ਆਨੰਦ ਕਾਰਜ ਹੈ ਤੁਹਾਡੇ ਲਖਤੇ ਜਿਗਰ ਗੋਬਿੰਦ ਰਾਜ ਦੇ ਨਾਲ ਕਰ ਲਈਏ, ਇਹ ਸਾਡੇ ਮਨ ਦੀ ਭਾਵਨਾ ਹੈ। ਤੇ ਮਾਤਾ ਨਾਨਕੀ ਕਹਿਣ ਲੱਗੀ, ਭਾਵਨਾ ਤਾਂ ਠੀਕ ਹੈ, ਪਰਿਵਾਰ ਵੀ ਤੁਸੀਂ ਠੀਕ ਹੋ, ਪਰ ਇਹ ਫੈਸਲਾ ਮੈਂ ਇਕੱਲੀ ਨਹੀਂ ਕਰ ਸਕਦੀ। ਇਹਦੇ ਵਾਸਤੇ ਮੈਨੂੰ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਨੂੰ ਪੁੱਛਣਾ ਪੈਣਾ। ਤੇ ਮਾਤਾ ਨਾਨਕੀ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਆਪਣੇ ਦਿਲ ਦੀ ਭਾਵਨਾ ਦੱਸਦੀ ਹੈ, ਕਿਉਂਕਿ ਜੀਤੋ ਮਾਤਾ ਨਾਨਕੀ ਨੂੰ ਬੜੀ ਪਿਆਰੀ ਲੱਗਦੀ ਹੈ, ਜਿਸ ਤਰ੍ਹਾਂ ਪੋਤਰਾ ਗੋਬਿੰਦ ਰਾਏ ਦੇ ਵਿਆਹ ਦੀ ਗੱਲ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਮਾਤਾ ਨਾਨਕੀ ਕਰਦੀ ਹੈ, ਉਹ ਸਮੇਂ ਦਾ ਦ੍ਰਿਸ਼ ਢਾਡੀ ਰਣਜੀਤ ਸਿੰਘ ਰਠੌਰ ਹੈ ਉਹ ਪੇਸ਼ ਕਰਦਾ।
ਆਖਿਆ ਮਾਤਾ ਨਾਨਕੀ ਸਤਿਗੁਰ ਤੇਗ ਬਹਾਦਰ ਨੂੰ, ਆਖਿਆ ਮਾਤਾ ਨਾਨਕੀ ਸਤਿਗੁਰ ਤੇਗ ਬਹਾਦਰ ਨੂੰ, ਮੇਰੀ ਰੀਝ ਪੋਤਾ ਹੱਥੀਂ ਮੈਂ ਵਿਆਹਾਂ। ਕੱਲ ਮੈਂ ਦੇਖੀ ਵਹੁਟੀ ਆਪਣੇ ਸੋਹਣੇ ਪੋਤੇ ਲਈ, ਪੋਤੇ ਲਈ, ਪੋਤੇ ਲਈ। ਕੱਲ ਮੈਂ ਵੇਖੀ ਵਹੁਟੀ ਆਪਣੇ ਸੋਹਣੇ ਪੋਤੇ ਲਈ, ਚਾਹੁੰਦਾ ਦਿਲ ਹੈ ਮੇਰਾ ਉਹਨੂੰ ਘਰੇ ਲਿਆਵਾਂ।
ਕੋਲੇ ਬੈਠੀ ਮਾਤਾ ਗੁਜਰੀ ਵੀ ਹੈ ਬੋਲਦੀ, ਕੋਲੇ ਬੈਠੀ ਮਾਤਾ ਗੁਜਰੀ ਵੀ ਹੈ ਬੋਲਦੀ, ਸੁਆਮੀ ਤੁਹਾਡੇ ਕੋਲੋਂ ਮੈਂ ਕਿਵੇਂ ਪਰਛਾਵਾਂ। ਜੋੜੀ ਹਾਰ ਸਜੇਗੀ ਵਹੁਟੀ ਬਾਬਲ ਸੋਹਣੀ ਹੈ, ਸੋਹਣੀ ਹੈ, ਸੋਹਣੀ ਹੈ। ਜੋੜੀ ਹਾਰ ਸਜੇਗੀ ਵਹੁਟੀ ਬਾਬਲ ਸੋਹਣੀ ਹੈ, ਤੁਹਾਡੇ ਸੇਵਕਾਂ ਦੀ ਵੀ ਪੂਰੀ ਹੋ ਗਿਆ। ਡਾਢੀ ਸ਼ਰਧਾ ਦੇ ਨਾਲ ਉਹਨਾਂ ਬੇਨਤੀ ਕੀਤੀ ਸੀ, ਡਾਢੀ ਸ਼ਰਧਾ ਦੇ ਨਾਲ ਉਹਨਾਂ ਬੇਨਤੀ ਕੀਤੀ ਸੀ, ਕਰ ਦੇ ਕਿਰਪਾ ਹੋ ਜਾਣ ਮੇਰੇ ਪੁੱਤ ਦੀਆਂ ਲਾਵਾਂ। ਬੋਲੇ ਸਤਿਗੁਰ ਅੱਗੋਂ ਨਾਲ ਪਿਆ ਪਿਆਰ ਦੇ, ਪਿਆਰ ਦੇ, ਪਿਆਰ ਦੇ। ਬੋਲੋ ਸਤਿਗੁਰ ਅੱਗੋਂ ਬਹੁਤ ਹੀ ਨਾਲ ਦੇ, ਜਿਵੇਂ ਕਹਿਣ ਆਪ ਦਾ ਉਵੇਂ ਮੈਂ ਕਰਵਾਵਾਂ। ਦਿਨੇ ਪੱਕਾ ਹੋ ਗਿਆ ਰਿਸ਼ਤਾ ਕਲਗੀਆਂ ਵਾਲੇ ਦਾ, ਦਿਨੇ ਪੱਕਾ ਹੋ ਗਿਆ ਰਿਸ਼ਤਾ ਕਲਗੀਆਂ ਵਾਲੇ ਦਾ। ਭਾਈ ਹਰਜਸ ਸਿੰਘ ਦਾ ਡਾਢੇ ਹੈ ਵਿੱਚ ਜਾਵਾਂ। ਰਾਣਾ ਲਵ ਤੇ ਲਾਡੀ ਵਿੱਚ ਖੁਸ਼ੀ ਦੇ ਝੂਮਦੇ ਝੂਮਦੇ ਝੂਮਦੇ, ਰਾਣਾ ਲਵ ਤੇ ਲਾਡੀ ਵਿੱਚ ਖੁਸ਼ੀ ਦੇ ਝੂਮਦੇ। ਢਾਡੀ ਘੜਿਆਣੇ ਦਾ ਲਿਖਦਾ ਹੈ ਕਵਿਤਾਵਾਂ, ਢਾਡੀ ਘੜਿਆਣੇ ਦਾ ਲਿਖਦਾ ਹੈ ਕਵਿਤਾਵਾਂ, ਢਾਡੀ ਘੜਿਆਣੇ ਦਾ ਲਿਖਦਾ ਹੈ ਕਵਿਤਾਵਾਂ।
ਮਾਤਾ ਨਾਨਕੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਗੱਲ ਕਰਨਾ ਕੀਤੀ ਕਿ ਹਰਜਸ ਦੀ ਬੇਟੀ ਜੀਤੋ, ਜਿਹਦੀ ਉਮਰ ਇਤਿਹਾਸਕਾਰ ਛੇ ਸਾਲ ਲਿਖਦਾ ਹੈ, ਗੋਬਿੰਦ ਰਾਏ ਦੀ ਉਮਰ ਤਕਰੀਬਨ ਸੱਤ ਸਾਲ ਹੈ। ਗੁਰੂ ਤੇਗ ਬਹਾਦਰ ਮਹਾਰਾਜ ਨੇ ਮਾਤਾ ਨਾਨਕੀ ਉਹਨਾਂ ਦੇ ਨਾਲ ਜਦੋਂ ਬਚਨ ਬਿਲਾਸ ਹੋਏ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਹਾਮੀ ਭਰੀ। ਗੁਰੂ ਤੇਗ ਬਹਾਦਰ ਮਹਾਰਾਜ ਨੇ ਹਰਜਸ ਨੂੰ ਸੱਦਣਾ ਕੀਤਾ। ਜੋ ਬਣਦੀਆਂ ਰਸਮਾਂ ਉਹ ਨਿਭਾਈਆਂ ਗਈਆਂ। ਇਹ ਸੋਲਾਂ ਸੌ ਤਿਹੱਤਰ ਈਸਵੀ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਹੱਥੀਂ ਰਿਸ਼ਤਾ ਕੀਤਾ। ਇਤਿਹਾਸ ਤੋਂ ਵਾਕਫ ਹੋ।
ਸੋਲਾਂ ਸੌ ਪਝੱਤਰ ਈਸਵੀ ਨੂੰ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਸ਼ਮੀਰੀ ਪੰਡਤਾਂ ਆਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਆਪ ਤਿੰਨ ਸਿੱਖਾਂ ਦੇ ਨਾਲ ਦਿੱਲੀ ਪਹੁੰਚਣਾ ਕੀਤਾ, ਉੱਥੇ ਸ਼ਹੀਦੀ ਹੋਈ ਤੇ ਸਮਾਂ ਆਪਣੀ ਚਾਲ ਚੱਲਦਾ ਰਿਹਾ। ਸੋਲਾਂ ਸੌ ਸਤੱਤਰ ਈਸਵੀ ਦੇ ਵਿੱਚ ਹਰਜਸ ਜੀ ਫੇਰ ਲਾਹੌਰ ਤੋਂ ਚੱਲ ਕੇ ਆਏ। ਹੁਣ ਗੁਰਗੱਦੀ ਤੇ ਕੌਣ ਹੈ? ਧੰਨ ਗੋਬਿੰਦ ਰਾਏ, ਗੁਰੂ ਤੇਗ ਮਹਾਰਾਜ ਦਾ ਲਖਤੇ ਜਿਗਰ। ਹਰਜਸ ਨੇ ਇਹ ਨਹੀਂ ਸੋਚਿਆ ਕਿ ਇਹ ਤੇ ਮੇਰੇ ਘਰ ਦਾ ਦਮਾਦ ਹੈ, ਇਹ ਤੇ ਜਵਾਈ ਹੈ ਮੇਰੇ ਘਰ ਦਾ। ਇਤਿਹਾਸਕਾਰ ਲਿਖਦਾ ਹੈ, ਹਰਜਸ ਨੇ ਆ ਕੇ ਕਲਗੀਆਂ ਵਾਲੇ ਪਾਤਸ਼ਾਹ ਗੋਬਿੰਦ ਰਾਏ ਮਹਾਰਾਜ ਨੂੰ ਮੱਥਾ ਟੇਕਿਆ। ਹੁਣ ਪਿਤਾ ਦੀ ਸ਼ਹੀਦੀ ਹੋ ਚੁੱਕੀ ਹੈ ਤੇ ਹਰਜਸ ਜੀ ਕਹਿਣ ਲੱਗੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਗੋਬਿੰਦ ਰਾਏ ਮਹਾਰਾਜ ਨੂੰ ਕਿ ਮਹਾਰਾਜ, ਮੰਗਣਾ ਕੀਤੇ ਨੂੰ ਚਾਰ ਸਾਲ ਬੀਤ ਗਏ, ਸਾਨੂੰ ਤਰੀਕ ਦਿਓ, ਕਦੋਂ ਤੁਸੀਂ ਸਾਡੇ ਪਿੰਡ ਆਓ, ਸਾਡੇ ਸ਼ਹਿਰ ਆਓ ਤੇ ਮਾਤਾ ਜੀਤਾ ਦਾ ਆਨੰਦ ਕਾਰਜ ਕਰੋ। ਤੇ ਗੁਰੂ ਪਿਆਰ ਵਾਲਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਕਹਿਣ ਲੱਗੇ, ਇਹ ਗੱਲ ਤੁਸੀਂ ਮਾਤਾ ਗੁਜਰ ਕੌਰ ਜੀ ਨਾਲ ਕਰੋ। ਹਰਜਸ ਜੀ ਤੇ ਬੀਬੀ ਸਭਰਾਈ ਮਾਤਾ ਗੁਜਰ ਕੌਰ ਜੀ ਦੇ ਕੋਲ ਗਏ। ਮਾਤਾ ਜੀ, ਮਾਤਾ ਜੀ, ਮੰਗਣੇ ਹੋਏ ਨੂੰ ਚਾਰ ਸਾਲ ਹੋ ਗਏ, ਆਨੰਦ ਕਾਰਜ ਦੀ ਸਾਨੂੰ ਤਰੀਕ ਦਿਓ, ਕਦੋਂ ਤੁਸੀਂ ਸਾਡੇ ਸ਼ਹਿਰ, ਸਾਡੇ ਪਿੰਡ, ਸਾਡੇ ਘਰ ਢੁੱਕੋਗੇ ਤੇ ਮਾਤਾ ਜੀਤੋ ਨੂੰ ਆਪਣੇ ਘਰ ਦੀ ਨੂੰਹ ਬਣਾਓਗੇ, ਸਾਨੂੰ ਤਰੀਕ ਦਿਓ। ਮਾਤਾ ਗੁਜਰ ਕੌਰ ਜੀ ਨੇ ਗੋਬਿੰਦ ਰਾਏ ਜੀ ਨੂੰ ਸੱਦਣਾ ਕੀਤਾ। ਕਹਿਣ ਲੱਗੀ, ਪੁੱਤਰ ਕਿਸ ਤਰ੍ਹਾਂ ਕਰਨਾ, ਸਲਾਹ ਕਰਦੇ ਨੇ ਆਪਸ ਵਿੱਚ। ਤੇ ਗੁਰੂ ਪਿਆਰ ਵਾਲਿਓ, ਧੰਨ ਗੋਬਿੰਦ ਰਾਏ ਕਹਿਣ ਲੱਗੇ, ਇਹ ਮੁਮਕਿਨ ਨਹੀਂ ਕਿ ਅਸੀਂ ਬਰਾਤ ਲੈ ਕੇ ਤੁਹਾਡੇ ਲਾਹੌਰ ਪਹੁੰਚੀਏ, ਇਹ ਮੁਮਕਿਨ ਨਹੀਂ ਹੈ, ਕਿਉਂਕਿ ਸਤਿਗੁਰ ਦੀ ਉਮਰ ਕੇਵਲ ਗਿਆਰਾਂ ਸਾਲ ਦੀ ਹੈ, ਇਤਿਹਾਸ ਦੇ ਵਿੱਚ ਲਿਖੀ ਹੈ। ਤੇ ਹਰਜਸ ਕਹਿੰਦਾ ਹੈ, ਕਹਿੰਦੇ ਪਾਤਸ਼ਾਹ ਹਰੇਕ ਪਿਓ ਦਾ ਸੁਪਨਾ ਹੁੰਦਾ ਕਿ ਆਪਣੀ ਧੀ ਦਾ ਜਿਹੜਾ ਡੋਲਾ ਉਹ ਆਪਣੇ ਘਰ ਤੋਂ ਵਿਦਾ ਕਰੇ। ਤੇ ਸਤਿਗੁਰੂ ਜੀ ਕਹਿੰਦੇ ਜੇ ਇਹ ਗੱਲ ਹੈ ਫਿਰ ਕੋਈ ਗੱਲ ਨਹੀਂ, ਤੁਸੀਂ ਚਾਹੁੰਦੇ ਹੋ ਲਾਹੌਰ ਆਨੰਦ ਕਾਰਜ ਹੋਵੇ, ਤੇ ਮਾਲਕ ਜੀ ਕਹਿੰਦੇ ਕੋਈ ਗੱਲ ਨਹੀਂ, ਲਾਹੌਰ ਦੇ ਵਿੱਚ ਹੀ ਆਨੰਦ ਕਾਰਜ ਹੋਵੇਗਾ। ਸਤਿਗੁਰੂ ਜੀ ਨੇ ਬਸੰਤਗੜ੍ਹ ਗੁਰੂ ਕਾ ਲਾਹੌਰ ਵਿਛਾਇਆ ਤੇ ਹਰਜਸ ਸਿੰਘ ਨੂੰ ਸੁਨੇਹਾ ਭੇਜਿਆ ਕਿ ਤੁਸੀਂ ਪੂਰਾ ਪਰਿਵਾਰ ਇੱਥੇ ਲੈ ਕੇ ਆਓ। ਅਨੰਦਪੁਰ ਸਾਹਿਬ ਤੋਂ ਜਦੋਂ ਨੰਗਲ ਨੂੰ ਜਾਈਏ, ਅੱਠ ਕਿਲੋਮੀਟਰ ਤੇ ਸਥਿਤ ਹੈ ਜੀ ਪਿੰਡ ਬਸੰਤਗੜ੍ਹ। ਮੁੱਲ ਜ਼ਮੀਨ ਖਰੀਦੀ ਗਈ, ਸਤਿਗੁਰੂ ਜੀ ਨੇ ਨਗਰ ਵਸਾਇਆ ਗੁਰੂ ਕਾ ਲਾਹੌਰ, ਨਾਮ ਦਿੱਤਾ ਗੁਰੂ ਕਾ ਲਾਹੌਰ, ਨਗਰ ਵਸ ਗਿਆ। ਇਧਰੋਂ ਗੁਰੂ ਪਿਆਰ ਵਾਲਿਓ, ਇੱਕੀ ਜੂਨ ਸੋਲਾਂ ਸੌ ਸਤੱਤਰ ਈਸਵੀ ਨੂੰ ਗੋਬਿੰਦ ਰਾਏ ਮਹਾਰਾਜ ਦੇ ਵਿਆਹ ਦੀਆਂ ਤਿਆਰੀਆਂ, ਉਹ ਸਮੇਂ ਦਾ ਦ੍ਰਿਸ਼। ਢਾਡੀ ਜੱਥਾ ਭਾਈ ਰਣਜੀਤ ਸਿੰਘ, ਢਾਡੀ ਮਨਵੀਰ ਸਿੰਘ, ਢਾਡੀ ਲਵਪ੍ਰੀਤ ਸਿੰਘ, ਸਰੰਗੀ ਵਾਦਕ ਅਮਰਦੀਪ ਸਿੰਘ ਉਹ ਪੇਸ਼ ਕਰਦੇ ਆ।
ਗੋਬਿੰਦ ਰਾਏ ਦੇ ਵਿਆਹ ਦੀ ਹੋ ਗਈ ਤਿਆਰੀ, ਗੋਬਿੰਦ ਰਾਏ ਦੇ ਵਿਆਹ ਦੀ ਹੋ ਗਈ ਤਿਆਰੀ। ਸੰਗਤ ਸ਼ਰਧਾ ਨਾਲ ਹੈ ਆਈ ਚੱਲ ਕੇ ਸਾਰੀ, ਹੋ ਸੰਗਤ ਸ਼ਰਧਾ ਨਾਲ ਹੈ ਆਈ ਚੱਲ ਕੇ ਸਾਰੀ। ਸੰਗਤ ਸ਼ਰਧਾ ਨਾਲ ਹੈ ਆਈ ਚੱਲ ਕੇ ਸਾਰੀ, ਸੰਗਤ ਸ਼ਰਧਾ ਨਾਲ ਹੈ ਆਈ ਚੱਲ ਕੇ ਸਾਰੀ। ਕਲਗੀ ਸੋਨੇ ਦੀ ਲੱਗੀ ਹੋਈ ਸ਼ਿੰਗਾਰੀ, ਹੋ ਕਲਗੀ ਸੋਨੇ ਦੀ ਲੱਗੀ ਹੋਈ ਸ਼ਿੰਗਾਰੀ।
ਦਾਦੀ ਮਾਤਾ ਨਾਨਕੀ ਜੈ ਖੁਸ਼ੀ ਜਵਾਰੀ, ਦਾਦੀ ਮਾਤਾ ਨਾਨਕੀ ਜੈ ਖੁਸ਼ੀ ਜਵਾਰੀ, ਗੁਜਰੀ ਮਾਤਾ ਤੋਰਦੀ ਪੁੱਤ ਦੀ ਅਸਵਾਰੀ, ਹੋ ਗੁਜਰੀ ਮਾਤਾ ਤੋਰਦੀ ਪੁੱਤ ਦੀ ਅਸਵਾਰੀ। ਗੁਜਰੀ ਮਾਤਾ ਤੋਰਦੀ ਪੁੱਤ ਦੀ ਅਸਵਾਰੀ, ਗੁਜਰੀ ਮਾਤਾ ਤੋਰਦੀ ਪੁੱਤ ਦੀ ਅਸਵਾਰੀ, ਵਾਰਾਂ ਗਈਆਂ ਢਾਡੀਆਂ ਲਿਖ ਸਰੂਪ ਲਿਖਾਰੀ, ਓ ਵਾਰਾਂ ਗਈਆਂ ਢਾਡੀਆਂ ਲਿਖ ਸਰੂਪ ਲਿਖਾਰੀ, ਓ ਵਾਰਾਂ ਗਈਆਂ ਢਾਡੀਆਂ ਲਿਖ ਸਰੂਪ ਲਿਖਾਰੀ। ਹੋ
ਧੰਨ ਗੋਬਿੰਦ ਰਾਏ ਮਹਾਰਾਜ ਆਪਣੀ ਬਰਾਤ ਲੈ ਕੇ ਬਸੰਤਗੜ੍ਹ ਦੇ ਵਿੱਚ ਵਸਿਆ ਨਵਾਂ ਨਗਰ ਗੁਰੂ ਕਾ ਲਾਹੌਰ ਲੈ ਕੇ ਬਰਾਤ ਪੁੱਜੇ ਹੈ। ਸੰਗਤਾਂ ਵੱਲੋਂ ਬੜਾ ਭਰਵਾਂ ਸਵਾਗਤ ਕੀਤਾ ਗਿਆ, ਜੀ ਆਇਆਂ ਆਖਿਆ ਗਿਆ। ਇਤਿਹਾਸਕਾਰ ਗਿਆਨੀ ਸਾਹਿਬ ਸਿੰਘ ਜੀ ਲਿਖਦੇ ਆ, ਕਹਿੰਦੇ ਸਤਿਗੁਰੂ ਜੀ ਤੇਰਾਂ ਦਿਨ ਗੁਰੂ ਕੇ ਲਾਹੌਰ ਰਹੇ ਤੇ ਚੌਦਵੇਂ ਦਿਨ ਸਤਿਗੁਰੂ ਜੀ ਦਾ ਆਨੰਦ ਕਾਰਜ ਮਾਤਾ ਜੀਤਾ ਦੇ ਨਾਲ ਹੋਇਆ। ਤੇ ਜਦੋਂ ਆਨੰਦ ਕਾਰਜ ਹੋਇਆ ਤੇ ਬਰਾਤ ਲੱਗੀ ਨਾ ਤੁਰਨ, ਬਸੰਤਗੜ੍ਹ ਦੀਆਂ ਸੰਗਤਾਂ ਬੀਬੀਆਂ ਇਕੱਠੀਆਂ ਹੋ ਕੇ ਆਈਆਂ। ਗੋਬਿੰਦ ਰਾਏ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਤੁਸੀਂ ਨਵਾਂ ਨਗਰ ਵਸਾਇਆ, ਤੁਹਾਡੇ ਆਨੰਦ ਕਾਰਜ ਹੋਏ, ਤੁਹਾਨੂੰ ਲੱਖ ਲੱਖ ਮੁਬਾਰਕਾਂ। ਤੇ ਧੰਨ ਗੋਬਿੰਦ ਰਾਏ ਮਹਾਰਾਜ ਕਹਿਣ ਲੱਗੇ, ਭਾਈ ਤੁਹਾਨੂੰ ਸਵਾ ਮੁਬਾਰਕਾਂ, ਸਵਾ ਵਧਾਈਆਂ। ਕਹਿਣ ਲੱਗੇ, ਮਹਾਰਾਜ ਗੱਲ ਵਧਾਈਆਂ ਨਾਲ ਨਹੀਂ ਬਣਨੀ। ਮਹਾਰਾਜ ਕਹਿੰਦੇ ਦੱਸੋ। ਕਹਿੰਦੇ ਮਹਾਰਾਜ ਸਾਡੇ ਮਨ ਦੀ ਭਾਵਨਾ ਹੈ, ਪੂਰੀ ਕਰੋ। ਮਹਾਰਾਜ ਕਹਿੰਦੇ ਮੰਗੋ, ਕੀ ਮੰਗਦੇ ਹੋ? ਕਹਿਣ ਲੱਗੇ ਪਹਾੜੀ ਏਰੀਆ ਮਹਾਰਾਜ, ਇੱਥੇ ਪਾਣੀ ਨਹੀਂ, ਗਾਗਰਾਂ ਚੱਕ ਕੇ ਬੜੀ ਦੂਰ ਜਾਣਾ ਪੈਂਦਾ, ਤੇ ਕਿਰਪਾ ਕਰੋ। ਤੇ ਮਹਾਰਾਜ ਕਹਿੰਦੇ ਕੀ ਚਾਹੁੰਦੇ ਹੋ? ਕਹਿੰਦੇ ਮਹਾਰਾਜ ਪਾਣੀ ਦੀ ਵਿਵਸਥਾ ਕਰ ਦਿਓ। ਤੇ ਮਹਾਰਾਜ ਦੇ ਹੱਥ ਦੇ ਵਿੱਚ ਗੁਰੂ ਪਿਆਰ ਵਾਲੇ ਨੇਜਾ ਫੜਿਆ। ਧੰਨ ਕਲਗੀਆਂ ਵਾਲੇ ਪਾਤਸ਼ਾਹ ਗੋਬਿੰਦ ਰਾਏ ਨੇ ਨੇਜਾ ਮਾਰਿਆ ਧਰਤੀ ਦੇ ਵਿੱਚ ਤੇ ਇੱਕ ਚਸ਼ਮਾ ਪਾਣੀ ਦਾ ਫੁੱਟਿਆ। ਭੂਆ ਦਾ ਪੁੱਤਰ ਕੋਲ ਖੜਾ, ਕਹਿਣ ਲੱਗਾ ਮਹਾਰਾਜ ਇੱਕ ਚਸ਼ਮੇ ਨਾਲ ਗੱਲ ਨਹੀਂ ਜੇ ਬਣਨੀ। ਤੇ ਮਹਾਰਾਜ ਕਹਿੰਦੇ ਫੇਰ? ਕਹਿੰਦੇ ਮਹਾਰਾਜ ਇੱਕ ਇੱਕ ਵਰਸ਼ਾ ਹੋਰ ਮਾਰੋ। ਤੇ ਮਹਾਰਾਜ ਨੇ ਦੂਸਰਾ ਵਰਸ਼ਾ ਮਾਰਿਆ, ਦੋ ਫੁਹਾਰੇ ਪਾਣੀ ਦੇ ਚੱਲੇ। ਇੱਕ ਗੁਰਸਿੱਖ ਕਹਿਣ ਲੱਗਾ ਮਹਾਰਾਜ ਦੋ ਨਾਲ ਵੀ ਗੱਲ ਨਹੀਂ ਬਣਨੀ, ਜੇ ਕਿਰਪਾ ਕਰ ਦਿਓ ਉਹ ਗੁਰੂ ਦੀਆਂ ਤ੍ਰਿਵੇਣੀ ਬਣਾ ਦਿਓ, ਮਾਲਕ ਜੀ ਕਿਰਪਾ ਕਰੋ। ਤੇ ਮਾਲਕ ਜੀ ਨੇ ਤੀਜਾ ਵਰਸ਼ਾ ਮਾਰਿਆ। ਤੇ ਸਾਧ ਸੰਗਤ ਜੀ ਅੱਜ ਵੀ ਤ੍ਰਿਵੇਣੀ ਚੱਲਦੀ ਆ। ਆਖੋ ਸਤਨਾਮ।
ਵਾਹਿਗੁਰੂ।
ਭਾਰਤ ਵਰਸ਼ ਦੇ ਵਿੱਚ ਕੁੱਲ ਦਸ ਤ੍ਰਿਵੇਣੀਆਂ, ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਨੌ ਤ੍ਰਿਵੇਣੀਆਂ ਹਿੰਦੂ ਧਰਮ ਦੇ ਨਾਲ ਸੰਬੰਧਿਤ ਨੇ ਤੇ ਨੌ ਹੀ ਅੱਜ ਸੁੱਕੀਆਂ ਪਈਆਂ। ਇੱਕ ਤ੍ਰਿਵੇਣੀ ਧੰਨ ਗੋਬਿੰਦ ਰਾਏ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਸੰਬੰਧਿਤ ਹੈ ਤੇ ਅੱਜ ਵੀ ਉਹ ਤ੍ਰਿਵੇਣੀ ਚੱਲਦੀ ਹੈ, ਸੰਗਤਾਂ ਜਾਂਦੀਆਂ ਨੇ, ਦਰਸ਼ਨ ਕਰਦੀਆਂ ਨੇ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਬਸੰਤਗੜ੍ਹ ਦੀ ਸੰਗਤ ਦੇ ਉੱਪਰ ਤ੍ਰਿਵੇਣੀ ਬਖਸ਼ਿਸ਼ ਕੀਤੀ, ਪਾਣੀ ਦੀ ਕਿੱਲਤ ਦੂਰ ਕਰ ਦਿੱਤੀ। ਸਤਿਗੁਰੂ ਜੀ ਜਦੋਂ ਜਨੇਤ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਤੇ ਗੁਰੂ ਪਿਆਰ ਵਾਲਿਓ ਮਾਤਾ ਗੁਜਰ ਕੌਰ ਦੇਹੜੀ ਦੇ ਵਿੱਚ ਖੜੀ ਹੈ ਪਾਣੀ ਲੈ ਕੇ। ਪਾਣੀ ਵਾਰ ਦੇ, ਪਾਣੀ ਵਾਰਨ ਦਾ ਜਿਹੜਾ ਭਾਵ, ਉਹਦਾ ਅਰਥ ਹੈ, ਉਹਦਾ ਮਤਲਬ ਇਹ ਹੈ ਕਿ ਸਾਰੀਆਂ ਬਲਾਵਾਂ ਆਪਣੇ ਪੁੱਤ ਦੀਆਂ, ਆਪਣੇ ਧੀ ਦੀਆਂ, ਆਪਣੀ ਨੂੰਹ ਦੀਆਂ ਮੈਂ ਆਪਣੇ ਤੇ ਲੈ ਲਾਂ। ਪੁੱਤ ਰੋਕਦਾ ਪਾਣੀ ਪੀਣ ਤੋਂ ਮਾਂ ਨੂੰ, ਤੇ ਮਾਤਾ ਗੁਜਰ ਕੌਰ ਮਾਤਾ ਜੀਤੋ ਤੋਂ ਆਪਣੇ ਲਖਤੇ ਜਿਗਰ ਗੋਬਿੰਦ ਰਾਏ ਤੋਂ ਪਾਣੀ ਵਾਰ ਕੇ ਪੀਂਦੀਆਂ। ਤੇ ਉਹ ਸਮੇਂ ਦਾ ਦ੍ਰਿਸ਼ ਢਾਡੀ ਰਣਜੀਤ ਸਿੰਘ ਆਪ ਜੀ ਦੇ ਚਰਨਾਂ ਦੇ ਵਿੱਚ ਕਿਉਂ ਪੇਸ਼ ਕਰ ਰਿਹਾ ਜੀ।
ਜੋੜੀ ਤੋਂ ਗੁਜਰੀ ਮਾਂ ਪੀਵੇ ਵਾਰ ਵਾਰ ਕੇ ਪਾਣੀ, ਜੋੜੀ ਤੋਂ ਗੁਜਰੀ ਮਾਂ ਪੀਵੇ ਵਾਰ ਵਾਰ ਕੇ ਪਾਣੀ। ਨੂੰਹ ਪੁੱਤ ਦੀ ਜੋੜੀ ਸੀ, ਘਰ ਵਿੱਚ ਸਣੇ ਜਾਂਦੀ ਆਈ।
ਹਰ ਪਾਸੇ ਅਮੜੀ ਨੂੰ ਲੱਗੀ ਲੱਖ ਲੱਖ ਮਿਲਣ ਵਧਾਈ।
ਨੂੰਹ ਪੁੱਤ ਦੀ ਜੋੜੀ ਸੀ, ਘਰ ਵਿੱਚ ਸਣੇ ਜਾਂਦੀ ਆਈ।
ਹਰ ਪਾਸੇ ਅਮੜੀ ਨੂੰ ਲੱਗੀ ਲੱਖ ਲੱਖ ਮਿਲਣ ਵਧਾਈ।
ਚੰਨ ਨਾਲ ਚਕੋਰੀ ਦੀ, ਚੰਦ ਨਾਲ ਚਕੋਰੀ ਦੀ, ਕਈ ਅੱਜ ਦਾ ਗੁਜਰੀ ਕਹਾਣੀ। ਜੋੜੀ ਤੋਂ ਗੁਜਰੀ ਮਾਂ ਪੀਵੇ ਵਾਰ ਵਾਰ ਕੇ ਪਾਣੀ, ਜੋੜੀ ਤੋਂ ਗੁਜਰੀ ਮਾਂ ਪੀਵੇ ਵਾਰ ਵਾਰ ਕੇ ਪਾਣੀ। ਮੱਥੇ ਜੋ ਚਮਕ ਪਏ ਚੜ੍ਹਦੇ ਸੂਰਜ ਦੀ ਜਾਂ ਲਾਲੀ,
ਰੱਖ ਭੇਟਾ ਚਰਨਾਂ ਤੇ ਹਰ ਇੱਕ ਪਾਉਂਦੀ ਮਾਣ ਸਵਾਲੀ।
ਮੱਥੇ ਤੋਂ ਚਮਕ ਪਏ ਚੜ੍ਹਦੇ ਸੂਰਜ ਦੀ ਜਾਂ ਲਾਲੀ,
ਰੱਖ ਭੇਟਾ ਚਰਨਾਂ ਤੇ ਹਰ ਇੱਕ ਪਾਉਂਦਾ ਮਾਣ ਸਵਾਲੀ।
ਫੁੱਲ ਖਿੜ ਗਏ ਸਦਰਾਂ ਦੇ, ਫੁੱਲ ਖਿੜ ਗਏ ਸਦਰਾਂ ਦੇ, ਮਹਿਕੇ ਖਿੜੀ ਰਾਤ ਦੀ ਰਾਣੀ। ਜੋੜੀ ਤੋਂ ਗੁਜਰੀ ਮਾਂ ਪੀਵੇ ਵਾਰ ਵਾਰ ਕੇ ਪਾਣੀ, ਜੋੜੀ ਤੋਂ ਗੁਜਰੀ ਮਾਂ ਪੀਵੇ ਵਾਰ ਵਾਰ ਕੇ ਪਾਣੀ।